ਜੈ ਭੀਮ ਸਾਰਿਆਂ ਨੂੰ। ਅੱਜ ਡਾਕਟਰ BR Ambedkar ਭਵਨ ਵਿਖੇ ਬੋਰ ਦਾ ਉਦਘਾਟਨ ਹੋਣ ਜਾ ਰਿਹਾ। ਲੈ ਚੱਲਦੇ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਬੋਰ ਹੋਣ ਜਾ ਰਿਹਾ।
ਜੈ ਭੀਮ, ਜੈ ਭਾਰਤ, ਇਨਕਲਾਬ ਜ਼ਿੰਦਾਬਾਦ। ਡਾਕਟਰ BR Ambedkar ਜਿਹੜਾ ਕਿ ਭਵਨ ਬਣਾਉਣ ਵਾਸਤੇ ਜੋ ਜ਼ਮੀਨ ਪਿਛਲੇ ਸਾਲਾਂ 'ਚ ਲਈ ਸੀ, ਅੱਜ ਉਹਦਾ ਸ਼ੁਭ ਆਰੰਭ ਕਰਨ ਵਾਸਤੇ ਸਾਡੇ ਵਿੱਚ ਕਾਰ ਪਹੁੰਚੇ ਆ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਰਾਣਾ ਜੀ, ਕਮਲਜੀਤ ਤੇ ਨਾਲ ਜਸ਼ ਭਾਜੀ ਤੇ ਕੁਲਵਿੰਦਰ ਸਿੰਘ ਬਿੰਦਾ, ਮੋਹਨ ਲਾਲ ਕਬੱਡੀ ਪਲੇਅਰ, ਸਾਡੇ ਸਰਪੰਚ ਸਾਹਿਬ ਨਿਰਮਲ ਕੁਮਾਰ ਨਵੀ ਤੇ ਨਾਲ ਹੋਰ ਪਤਵੰਤੇ ਸੱਜਣ ਹਰਮੇਸ਼ ਬਿਰਦੀ ਜੀ, ਸਾਡੇ ਜੋਤੀ ਭਾਜੀ। ਇਹ ਜਿਹੜਾ ਬੋਰ ਦੀ ਸੇਵਾ ਆ, ਮੈਂ ਇੱਥੇ ਦੱਸ ਦਿਆਂ ਕਿ ਬੋਰ ਦੀ ਸੇਵਾ ਜਿਹੜੀ ਸਾਡੇ ਮਲੂਕ ਰਾਮ ਜੀ ਮਾਸਟਰ ਜੀ ਜਿਹੜੇ USA 'ਚ ਰਹਿੰਦੇ ਆ, ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ ਇਹ ਸੇਵਾ ਹੋ ਰਹੀ ਆ। ਅੱਜ ਡਾਕਟਰ BR Ambedkar ਜਿਹੜਾ ਭਵਨ ਬਣਨਾ ਹੈ, ਉਹਦੇ ਵਿੱਚ ਬੋਰ ਕਰਨ ਦੀ ਜਿਹੜੀ ਆ ਆਰੰਭਤਾ ਉਹ ਕੀਤੀ ਜਾ ਰਹੀ ਆ। ਸੋ ਲੈ ਚੱਲਦੇ ਹਾਂ ਤੁਹਾਨੂੰ ਡਾਕਟਰ ਰਾਣੇ ਦੇ ਕੋਲ। ਸੋ ਜੈ ਭੀਮ ਜੀ।
ਜੈ ਭੀਮ, ਜੈ ਭਾਰਤ ਜੀ।
ਹਾਂਜੀ, ਅੱਜ
ਪਿੰਡ ਦੁਸਾਂਝ ਕਲਾਂ ਵਿਖੇ ਜਿਹੜੀ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਤੇ ਕਮਿਊਨਿਟੀ ਹਾਲ ਵਾਸਤੇ ਜਗ੍ਹਾ ਲਈ ਹੋਈ ਆ, ਅੱਜ ਉਹਦੇ ਵਿੱਚ ਜਿਹੜੇ ਸਮਰਸੀਬਲ ਦੇ ਬੋਰ ਦੀ ਜਿਹੜੀ ਉਹ ਸ਼ੁਰੂਆਤ ਕਰਨ ਜਾ ਰਹੇ ਆ, ਜਿਨ੍ਹਾਂ ਦੀ ਸੇਵਾ ਮਾਸਟਰ ਮਲੂਕ ਰਾਮ ਜੀ ਚੰਦੜ USA ਵੱਲੋਂ, ਉਹਨਾਂ ਵੱਲੋਂ ਕੀਤੀ ਜਾ ਰਹੀ ਆ। ਅੱਜ ਜਿਹੜੇ ਸਾਡੇ ਸਾਥੀ ਇੱਥੇ ਪਹੁੰਚੇ ਆ, ਪਿੰਡ ਦੁਸਾਂਝ ਕਲਾਂ ਦੇ ਸਰਪੰਚ ਨਵੀ ਦੁਸਾਂਝ, ਕੁਲਵਿੰਦਰ ਸਿੰਘ ਬਿੰਦਾ ਜੀ, ਮੋਹਨ ਲਾਲ UK ਤੋਂ, ਜਸਪਾਲ UK ਤੋਂ, ਕਮਲਜੀਤ ਜੀ USA ਤੋਂ, ਮਾਸਟਰ ਮਲੂਕ ਰਾਮ ਦੇ ਬੇਟੇ ਉਹ ਵੀ ਸਾਡੇ ਕੋਲ ਪਹੁੰਚੇ ਹੋਏ ਨੇ ਤੇ ਸਾਡੇ ਵੀਰ ਪੱਤਰਕਾਰ ਸੁਰਿੰਦਰਪਾਲ ਕੁੱਕੂ, ਵਿਰਦੀ ਸਾਹਿਬ, ਹੋਰ ਵੀ ਬਹੁਤ ਸਾਰੇ ਸਾਥੀ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਸਾਰੇ ਇੱਥੇ ਪਹੁੰਚੇ ਹੋਏ ਆ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਜਿਹੜੇ ਇਹ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ, ਉਹ ਕੁਝ ਦਿਨਾਂ ਦੇ ਵਿੱਚ ਆਪਾਂ ਉਹ ਇੱਥੇ ਕਮਰੇ ਦੀ ਔਰ ਜਿਹੜਾ ਬਿਜਲੀ ਦੀ ਸਪਲਾਈ ਆ, ਉਹਦੇ ਵਾਸਤੇ ਵੀ ਆਪਾਂ ਜਿਹੜਾ ਉਹ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਤੇ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ ਇਹਦੇ ਵਿੱਚ। ਮੈਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਇੱਕ ਸਾਂਝਾ ਕੰਮ ਹੈ ਕਮਿਊਨਿਟੀ ਹਾਲ ਦਾ, ਇਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਨਾਲ ਜੁੜੀਏ ਤੇ ਇਹਨੂੰ ਆਪਾਂ ਜਿਹੜੇ ਨੂੰ ਨੇਪਰੇ ਚਾੜੀਏ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ ਸਰਪੰਚ ਸਾਹਿਬ, ਬੜੇ ਮਾਣ ਵਾਲੀ ਗੱਲ ਹੈ ਕਿ ਦੁਸਾਂਝ ਕਲਾਂ ਦੇ ਵਿੱਚ ਅੰਬੇਡਕਰ ਭਵਨ ਦੀ ਉਸਾਰੀ ਦਾ ਕੰਮ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਅੱਜ ਪਹਿਲਾ ਦਿਨ ਆ, ਬੋਰ ਜਿਹੜਾ ਕੰਮ ਸ਼ੁਰੂ ਕਰਨ ਲੱਗੇ। ਕੀ ਕਹਿਣਾ ਚਾਹੁੰਦੇ ਆ NRI ਵੀਰਾਂ ਨੂੰ ਤੇ ਪਿੰਡ ਵਾਸੀਆਂ ਨੂੰ?
ਜੈ ਭੀਮ, ਜੈ ਭਾਰਤ, ਇਨਕਲਾਬ ਜ਼ਿੰਦਾਬਾਦ। ਪਹਿਲਾਂ ਤਾਂ ਸਾਡੇ ਸਾਰੇ ਹੀ NRI ਵੀਰਾਂ ਅਤੇ ਕਲੱਬ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇੱਥੇ ਪਹੁੰਚੇ ਆ। ਅੱਜ ਇੱਥੇ ਸਮਰਸੀਬਲ ਦੀ ਸੇਵਾ ਮਾਸਟਰ ਮਲੂਕ ਰਾਮ ਚੰਦੜ ਜੀ USA ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਹੋਰ ਵੀ NRI ਵੀਰਾਂ ਨੂੰ ਅਪੀਲ ਕਰਦੇ ਹਾਂ ਤੇ ਵੱਧ ਚੜ੍ਹ ਕੇ ਇਸ ਬਿਲਡਿੰਗ ਵਿੱਚ ਯੋਗਦਾਨ ਪਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ। ਕੁਲਵਿੰਦਰ ਜੀ, ਕੀ ਕਹਿਣਾ ਚਾਹੁੰਦੇ ਆ NRI ਵੀਰਾਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ, ਜਿਹੜਾ ਇਹ ਭਵਨ ਬਣਾਉਣ ਜਾ ਰਹੇ ਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਜੈ ਭੀਮ, ਜੈ ਭਾਰਤ। ਸੋ Doctor B.R. Ambedkar social welfare society, ਜੋ ਸਾਡੇ NRI ਭਰਾਵਾਂ ਨੇ ਬਣਾਈ ਆ, ਪਿੰਡ ਵਾਸੀਆਂ ਦੇ ਨਾਲ ਰਲ ਕੇ, ਇਲਾਕਾ ਵਾਸੀਆਂ ਦੇ ਨਾਲ ਰਲ ਕੇ ਬਣਾਈ ਆ। ਅੱਜ ਇੱਕ ਜਿਹੜਾ ਥਾਂ ਲਿਆ ਸੀ 8 ਕਨਾਲ ਕੁਛ ਮਰਲੇ, ਉਹਦੇ ਵਿੱਚ ਅੱਜ ਬੋਰ ਜਿਹੜਾ ਕਰਵਾ ਰਿਹਾ, ਉਹਦਾ ਉਦਘਾਟਨ ਕਰਨ ਲਈ ਆਪਾਂ ਇੱਥੇ ਖੜ੍ਹੇ ਆ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਔਰ NRI ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਇਸ ਜਿਹੜਾ ਆ ਭਵਨ ਬਣਨ ਜਾ ਰਿਹਾ ਹੈ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਆ ਸਹਿਯੋਗ ਦੇਵੋ, ਕਿਉਂਕਿ NRI ਭਰਾਵਾਂ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਉਪਰਾਲਾ ਨੇਪਰੇ ਚੜ੍ਹਨਾ ਆ। ਸੋ ਬਹੁਤ ਹੀ ਵੱਡਾ ਇਹ ਉਪਰਾਲਾ ਆ। ਸੋ ਬਹੁਤ ਹੀ ਕੰਮ ਜਿੰਨੇ ਵੀ ਗਰੀਬ ਬੱਚੇ ਗੁਰਬੇ ਆ, ਉਹਨਾਂ ਦੇ ਕੰਮ ਆਉਣ ਵਾਲਾ, ਕਿਉਂਕਿ ਵਿਆਹ ਸ਼ਾਦੀਆਂ ਲਈ ਅਸੀਂ ਇਹਦਾ ਕੋਈ ਪੈਸਾ ਨਹੀਂ ਲੈਣਾ। ਇਹਦੇ ਵਿੱਚ ਜਿਹੜੇ ਵੀ ਅਸੀਂ ਸੈਂਟਰ ਖੋਲ੍ਹਣੇ ਆ, ਉਹ ਵੀ ਫ੍ਰੀ ਆਫ ਕਾਸਟ ਹੋਣੇ ਆ, ਉਹ ਵੀ NRI ਭਰਾਵਾਂ ਵੱਲੋਂ ਹੋਣੇ ਆ। ਸੋ ਇਲਾਕਾ ਨਿਵਾਸੀਆਂ ਨੂੰ ਮੈਂ ਔਰ NRI ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਕਿ ਵੱਧ ਤੋਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਓ ਤੇ ਜੋ ਆਪਾਂ ਇਸ ਭਵਨ ਨੂੰ ਬਹੁਤ ਵਧੀਆ ਬਣਾ ਸਕੀਏ। ਸੋ ਸਾਰੇ ਸਾਥੀਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਜਿਹੜਾ ਅੱਜ ਇੱਥੇ ਪਹੁੰਚੇ ਨੇ। ਸੋ ਜੈ ਭੀਮ, ਜੈ ਭਾਰਤ ਜੀ।
ਮੋਹਨ ਲਾਲ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਬਹੁਤ ਹੀ ਵੱਡਾ ਉਪਰਾਲਾ ਆ ਤੁਹਾਡੇ NRI ਵੀਰਾਂ ਦੇ ਸਦਕਾ ਔਰ ਇਲਾਕਾ ਨਿਵਾਸੀਆਂ ਦੇ ਸਦਕਾ ਜਿਹੜਾ ਉਹ ਨੇਪਰੇ ਚੜ੍ਹਨ ਜਾ ਰਿਹਾ, ਅੱਜ ਸ਼ੁਰੂਆਤ ਹੋ ਰਹੀ ਆ ਡਾਕਟਰ BR Ambedkar society ਵੱਲੋਂ ਜਿਹੜਾ ਭਵਨ ਬਣਾਉਣ ਵਾਸਤੇ ਅੱਜ ਬੋਰ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਆ, ਕੀ ਕਹਿਣਾ ਚਾਹੁੰਦੇ ਤੁਸੀਂ ਇਲਾਕਾ ਨਿਵਾਸੀਆਂ ਨੂੰ?
ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਜੋ ਪਿਛਲੇ ਸਮੇਂ ਤੋਂ ਆਪਾਂ ਤੈਅ ਲਿਆ ਸੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਭਵਨ ਬਣਾਉਣ ਵਾਸਤੇ, ਅੱਜ ਉਸ ਤੈਅ 'ਤੇ ਅਸੀਂ ਬੋਰ ਦੀ ਸੇਵਾ ਕਰਾ ਰਹੇ ਸਾਡੇ ਬਹੁਤ ਸਤਿਕਾਰਯੋਗ ਮਲੂਕ ਰਾਮ ਜੀ। ਤਾਂ ਸਭ ਨੂੰ ਹਰ ਨੂੰ ਮੁਬਾਰਕ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਡੇ ਵਿਚਕਾਰ ਜੱਸ ਭਾਜੀ ਪਹੁੰਚੇ ਆ ਇੰਗਲੈਂਡ ਤੋਂ। ਕੀ ਕਹਿਣਾ ਚਾਹੁੰਦੇ ਜੱਸ ਜੀ, ਜਿਹੜਾ ਇਹ ਭਵਨ ਬਣਾ ਰਹੇ ਆ, ਕੀ ਕੀ ਸੁਵਿਧਾਵਾਂ ਹੋਣਗੀਆਂ ਇੱਥੇ ਇਲਾਕਾ ਨਿਵਾਸੀਆਂ ਨੂੰ?
ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ ਜੀ। ਸਾਡਾ ਬਹੁਤ ਹੀ ਚਿਰਾਂ ਤੋਂ ਇੱਕ ਸੁਪਨਾ ਸੀ, ਅਸੀਂ ਪਿੰਡ ਦੇ ਵਿੱਚ ਬਾਬਾ ਸਾਹਿਬ ਦੇ ਨਾਂ ਤੇ ਇੱਕ ਇਮਾਰਤ ਖੜ੍ਹੀ ਕਰਨਾ ਚਾਹੁੰਦੇ ਸੀ, ਜਿਹਦੇ ਵਿੱਚ ਕਮਿਊਨਿਟੀ ਹਾਲ ਅਤੇ ਇੱਕ ਮੈਰਿਜ ਪੈਲਸ ਬਣਾਉਣਾ ਚਾਹੁੰਦੇ ਸੀ, ਅਤੇ ਉਹ ਸਾਡੇ ਸਾਰੇ NRI ਭਰਾਵਾਂ ਦੇ ਸਤਿਕਾਰ ਨਾਲ, ਸਹਿਯੋਗ ਨਾਲ ਇਹ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ, ਜਿਹਦੀ ਸ਼ੁਰੂਆਤ ਅੱਜ ਸਾਡੇ ਸਤਿਕਾਰਯੋਗ ਮਾਸਟਰ ਮਲੂਕ ਰਾਮ ਜੀ, ਜੋ USA ਵਿੱਚ ਬੈਠੇ ਆ, ਉਹਨਾਂ ਨੇ ਸਮਰਸੀਬਲ ਦੀ ਸੇਵਾ ਲੈ ਕੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਹੋਰ ਹੀ ਸਾਰੇ ਜਿੰਨੇ ਵੀ ਸਾਡੇ NRI ਵੀਰ ਭਰਾ ਬਾਹਰ ਬੈਠੇ ਆ, ਵਿਦੇਸ਼ਾਂ ਵਿੱਚ, ਇੱਧਰ ਵੀ ਹੈ, ਅਸੀਂ ਉਹਨਾਂ ਦੇ ਲਈ ਹੱਥ ਜੋੜ ਕੇ ਇਹੀ ਅਪੀਲ ਕਰਦੇ ਹਾਂ, ਇਸ ਪ੍ਰੋਜੈਕਟ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ ਅਤੇ ਇਸ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਆਪਾਂ ਸਿਰੇ ਚਾੜ੍ਹੀਏ, ਤਾਂ ਕਿ ਸਾਰੇ ਸਾਡੇ ਆਉਣ ਵਾਲੇ ਸਾਥੀ ਜੋ ਵੀ ਸਾਡੇ ਇੱਥੇ ਇਲਾਕੇ ਦੇ ਹੈ, ਇਸ ਸਹਿਯੋਗ ਦੀ ਹੈਲਪ ਲੈ ਕੇ ਆਪਣੇ ਕੰਮ ਕਾਰਾਂ ਨੂੰ ਪੂਰਾ ਕਰਨ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਇੱਕ ਬਹੁਤ ਹੀ ਚੰਗੀ ਸ਼ੁਰੂਆਤ ਇਸ ਪਿੰਡ ਦੀ ਹੋਣ ਜਾ ਰਹੀ ਹੈ ਤੇ ਸਾਰੇ ਸਾਥੀਆਂ ਨੂੰ ਮੇਰੀ ਪਿੰਡ ਦੇ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਪ੍ਰੋਜੈਕਟ ਵਿੱਚ ਹਿੱਸਾ ਪਾਓ ਤਾਂ ਕਿ ਇਹ ਜਲਦੀ ਤੋਂ ਜਲਦੀ ਸਿਰੇ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਾਡੇ ਵਿਚਕਾਰ ਕਮਲ ਭਾਜੀ ਪਹੁੰਚੇ ਆ। ਕਮਲ ਜੀ, ਕੀ ਕਹਿਣਾ ਚਾਹੁੰਦੇ ਆ? ਬਹੁਤ ਵੱਡਾ ਸੁਪਨਾ ਸੀਗਾ, ਅੱਜ ਸਾਕਾਰ ਹੋਣ ਜਾ ਰਿਹਾ ਆ ਤੁਹਾਡੇ ਯਤਨਾਂ ਸਦਕਾ ਔਰ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਸਾਡੇ NRI ਵੀਰ ਦੁਸਾਂਝ ਕਲਾਂ ਦੇ ਇਲਾਕੇ ਦੇ ਬੈਠੇ ਆ, ਕੀ ਮੈਸੇਜ ਦੇਣਾ ਚਾਹੁੰਦੇ ਆ ਉਹਨਾਂ ਨੂੰ?
ਮੈਂ ਤਾਂ ਇਹੀ ਕਹੂੰਗਾ, ਜਿੰਨੇ ਆ ਮੇਰੇ ਭਰਾ ਆ ਸਾਰਿਆਂ ਨੇ ਵਧੀਆ ਬੋਲਿਆ ਵੀ ਇਸ ਜਿਹੜਾ ਕੰਮ ਕਰਨਾ, ਆਹ ਸ਼ੁਰੂ ਕਰਨਾ, ਇਹਦੇ ਵਿੱਚ ਸਾਰੇ ਭਰਾ ਵੱਧ ਚੜ੍ਹ ਕੇ ਦਾਨ ਦੇਣ। ਇਹ ਕਹਿ ਸਕਦਾ ਇਕੱਲਾ ਕੋਈ ਕਰ ਨਹੀਂ ਸਕਦਾ, ਸਾਰਿਆਂ ਦੇ ਰਲ ਮਿਲ ਕੇ ਇਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈ ਭੀਮ, ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਅੱਜ ਸ਼ੁਰੂਆਤ ਡਾਕਟਰ ਅੰਬੇਡਕਰ ਭਵਨ ਦੀ ਸ਼ੁਰੂਆਤ ਹੋ ਰਹੀ ਹੈ, ਜੋ ਸਮਾਸੀ ਵਾਲੇ ਬੋਰਡ ਦੀ ਹੈ, ਮਾਸਟਰ ਮਲੂਕ ਰਾਮ ਵੱਲੋਂ ਹੋ ਰਹੀ ਹੈ। ਤੇ ਅੱਜ ਸੇਵਾ ਸਾਡੇ ਆਈ ਆ ਡਾਕਟਰ ਓਮ ਪ੍ਰਕਾਸ਼ ਘੋਗੀ ਜੀ, ਇਹਨਾਂ ਦੀ ਸਵਰਗਵਾਸੀ ਮਾਤਾ ਬੰਸੋ ਜੀ ਔਰ ਦਿਆਲ ਚੰਦ ਜੀ ਪਰਿਵਾਰ ਵੱਲੋਂ, ਵਿਰਦੀ ਦੇ ਪਰਿਵਾਰ ਵੱਲੋਂ ਆਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। 5000 ਰੁਪਏ ਦੀ ਇਹਨਾਂ ਦੀ ਸੇਵਾ ਪਹੁੰਚੀ ਹੈ ਸਾਡੇ ਕੋਲ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਨੇ ਲੰਬੀ ਉਮਰ ਬਖਸ਼ੇ ਔਰ ਪਰਮਾਤਮਾ ਇਹਨਾਂ ਨੂੰ ਵੱਧ ਤੋਂ ਵੱਧ ਦੇਵੇ।
ਸੋ ਬਹੁਤ ਹੀ ਸਤਿਕਾਰ ਸਹਿਤ ਡਾਕਟਰ ਓਮ ਪ੍ਰਕਾਸ਼ ਜੀ ਵਿਰਦੀ, ਜਿਨ੍ਹਾਂ ਵੱਲੋਂ ਆਪਣੀ ਮਾਤਾ ਦੀ ਨਿੱਘੀ ਯਾਦ ਵਿੱਚ, ਜੋ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ doctor BR Ambedkar social welfare society ਜੋ ਭਵਨ ਵਾਸਤੇ ਦੀਆਂ ਇਮਾਰਤਾਂ ਵਾਸਤੇ ਉਹਨਾਂ ਦੀ ਨੇਕ ਕਮਾਈ ਦੇ ਵਿੱਚੋਂ 5000 ਰੁਪਈਏ ਦੀ ਜਿਹੜੀ ਉਹ ਰਾਸ਼ੀ ਭੇਟ ਕੀਤੀ ਆ। ਸੋ ਅਸੀਂ ਇੱਥੇ ਸਾਰੇ ਹੀ ਮੈਂਬਰਾਂ ਵੱਲੋਂ ਡਾਕਟਰ ਓਮ ਪ੍ਰਕਾਸ਼ ਦੀ ਮਾਤਾ ਜੀ ਦੀ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਨਾਲ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ, ਤਾਂ ਜੋ ਤੁਹਾਡੇ ਵਡਮੁੱਲੇ ਸਹਿਯੋਗ ਸਦਕਾ ਹੀ ਐਡਾ ਵੱਡਾ ਨਿਰਮਾਣ ਜਿਹੜਾ ਉਹ ਕਾਰਜ ਜਿਹੜੇ ਉਹ ਨੇਪਰੇ ਚਾੜ੍ਹਨੇ ਆ। ਸੋ ਹੁਣ ਕੁਝ ਹੀ ਪਲਾਂ ਦੇ ਵਿੱਚ ਆਪਾਂ ਉਦਘਾਟਨ ਕਰਨ ਜਾ ਰਹੇ ਹਾਂ ਬੋਰ ਦਾ, ਜਿਹੜਾ ਬੋਰ ਆਰੰਭ ਕਰਨ ਜਾ ਰਹੇ ਹਾਂ ਅੱਜ, ਜਿਹੜਾ ਕਿ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਮਲੂਕ ਰਾਮ ਦੇ ਪਰਿਵਾਰ ਵੱਲੋਂ ਇਹਨਾਂ ਨੇ ਸੇਵਾ ਲਈ ਆ ਬੋਰ ਕਰਨ ਦੀ, ਸਮਰਸੀਬਲ ਬੋਰ ਜਿਹੜਾ ਹੋਣਾ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਵੀ ਕਾਰਜ ਆਰੰਭੇ ਆ ਕਮਰੇ ਬਣਾਉਣ ਦੇ, ਨੀਆਂ ਭਰਨ ਦੇ, ਔਰ ਤੁਹਾਡੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਉਹ ਨੇਪਰੇ ਚੜ੍ਹਦੇ ਰਹਿਣਗੇ। ਤਾਂ ਸ਼ੁਰੂਆਤ ਜਿਹੜੀ ਅੱਜ ਬੋਰ ਦੇ ਨਾਲ ਕੀਤੀ ਜਾ ਰਹੀ ਆ, ਖਵਾਜਾ ਪ੍ਰਗਟ ਕਰਕੇ ਅੱਜ ਜਿਹੜਾ ਕਿ ਪਾਣੀ ਦਾ ਪਹਿਲਾਂ ਬਹੁਤ ਵੱਡੀ ਜ਼ਰੂਰਤ ਹੁੰਦੀ ਆ, ਕਿਉਂ ਇਮਾਰਤ ਬਣਨੀ ਆ, ਪਾਣੀ ਸਭ ਤੋਂ ਪਹਿਲਾਂ ਪਾਣੀ ਦੀ ਆ। ਇਸ ਕਰਕੇ ਅੱਜ ਜਿਹੜਾ ਇੱਥੇ ਜਿੱਥੇ ਆ ਸੱਬਲ ਦਾ ਨਿਸ਼ਾਨ ਲੱਗਿਆ ਹੋਇਆ, ਅੱਜ ਇੱਥੇ ਸਮਰਸੀਬਲ ਦਾ ਜਿਹੜਾ ਬੋਰ ਉਹ ਕਰਨ ਜਾ ਰਹੇ ਆ। ਸੋ ਸਾਰੇ ਹੀ ਵੀਰਾਂ ਦਾ, ਭਰਾਵਾਂ ਦਾ, ਜਿੰਨੇ ਵੀ ਸਾਡੇ ਸਾਰੇ ਸਾਥੀ NRI ਵੀਰ ਭੈਣਾਂ ਭਰਾਵਾਂ ਦਾ ਸਹਿਯੋਗ ਆ, ਔਰ ਇਸੇ ਤਰ੍ਹਾਂ ਸਹਿਯੋਗ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਿਚਕਾਰ ਹੁਣ ਸਾਡੇ ਬਿੱਟਾ ਭਾਜੀ ਤੇ ਸਾਡੇ ਸਾਡੇ ਜਸ਼ਪਾਲ ਭਾਜੀ ਪਹੁੰਚੇ ਆ। ਸੋ ਅਸੀਂ ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਸਾਡੇ ਦਾਲਾ ਭਾਜੀ, ਬਾਕੀ ਹੋਰ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸਾਡੇ ਸਤਿਕਾਰਯੋਗ ਸ਼ਾਦੀ ਭਾਜੀ, ਔਰ ਉਦਘਾਟਨ ਕਰਨ ਜਾ ਰਹੇ ਹਾਂ ਬੋਰ ਦਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਲਓ ਜੀ, ਸ਼ੁਰੂਆਤ ਹੋ ਚੁੱਕੀ ਆ। ਜਿਹੜਾ ਕਿ ਟੋਆ ਆ ਜਿੱਥੇ ਬੋਰ ਹੋਣਾ ਆ, ਉਹਦਾ ਸ਼ੁਭ ਆਰੰਭ ਕਰਨ ਜਾ ਰਹੇ ਆ ਔਰ ਕੁਝ ਹੀ ਪਲਾਂ ਦੇ ਵਿੱਚ ਜਿਹੜਾ ਅਰਦਾਸ ਬੇਨਤੀ ਕਰਕੇ ਬੋਰ ਦੀ ਜਿਹੜੀ ਆਰੰਭਤਾ ਕੀਤੀ ਜਾ ਰਹੀ ਆ। ਲਓ ਜੀ, ਠੱਪਾ ਜਿੱਥੇ ਲੱਗਣਾ ਆ ਉੱਥੇ ਮਤਲਬ ਜਿਹੜਾ ਟੱਕ ਲਾ ਦਿੱਤਾ ਆ। ਸਾਡੇ ਜਿੰਨੇ ਵੀ ਸਭਾ ਦੇ ਮੈਂਬਰ ਹੈਗੇ ਆ, ਉਹ ਪਹੁੰਚ ਚੁੱਕੇ ਇੱਥੇ।
ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਪਾਤਸ਼ਾਹੀ ਦਸਵੀਂ। ਪਰਸੋਂ ਭਗਉਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠਿਆਂ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਾਹਿਬ ਸਿਮਰੀਐ, ਕਰ ਨੌ ਨਿਧ ਆਵੈ ਧਿਆਏ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ
ਗੁਰੂ ਸਾਹਿਬ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਮਹਾਂਪੁਰਸ਼ਾਂ ਦੀ ਨੇਕ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ
ਜਿਨ੍ਹਾਂ ਸਿੰਘ ਸਿੰਘਣੀਆਂ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਗਏ, ਤਨ ਆਰਿਆਂ ਦੇ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੇ ਸੁਧਾਰ, ਅਨੇਕਾਂ ਕੁਰਬਾਨੀਆਂ ਕੀਤੀਆਂ, ਸ਼ਹੀਦ ਹੋ ਗਏ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਨੇਕ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ।
ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਧਿਆਨ ਧਰ ਕੇ ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਮਾੜੇ ਪਿੱਛੇ ਨੂੰ।
ਇਸ ਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇ ਤੇ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਬਖਸ਼ੋ ਜੀ ਆਪਣੇ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਕੈ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਨਿਸ਼ਾਨਾਂ ਵੱਲ ਧਿਆਨ ਧਰ ਕੇ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ ਵਾਹਿਗੁਰੂ।
ਆਪਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਸਿਰਜਣਹਾਰ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦੇ ਆਸਰੇ ਸਤਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ। ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ। ਧਰ ਜੀਰੇ ਕੇ ਟੇਕ ਤੂੰ ਲਾਹੇ ਵਡਾਨੀ ਆਸ, ਨਾਨਕ ਨਾਮ ਧਿਆਈਐ ਤਾਂ ਕਾਰਜ ਆਵੇ ਰਾਸ ਦੇ ਮਹਾਵਾਕ ਅਨੁਸਾਰ ਸੱਚੇ ਪਾਤਸ਼ਾਹ ਜੀ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਅਪਾਰ ਪਰ ਬਖਸ਼ਿਸ਼ ਕੀਤੀ ਹੈ, ਮਿਹਰ ਬਖਸ਼ਿਸ਼ ਕੀਤੀ ਹੈ, ਖੁਸ਼ੀਆਂ ਦੇ ਸੁਭਾਗੇ ਸਮੇਂ ਬਖਸ਼ਿਸ਼ ਕੀਤੇ ਸੱਚੇ ਪਾਤਸ਼ਾਹ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕ ਅਨੁਸਾਰ। ਧੰਨ ਧੰਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਵੈਲਫੇਅਰ ਸੁਸਾਇਟੀ ਵੱਲੋਂ ਸੱਚੇ ਪਾਤਸ਼ਾਹ ਜੀ ਜੋ ਥਾਂ ਲਿਆ ਹੈ ਪੈਲਸ ਬਣਾਉਣ ਵਾਸਤੇ ਅਤੇ ਡਾਕਟਰ ਅੰਬੇਦਕਰ ਦੇ ਸੱਚੇ ਪਾਤਸ਼ਾਹ ਜੀ ਭਵਨ ਵਾਸਤੇ ਸੱਚੇ ਪਾਤਸ਼ਾਹ ਜੀ, ਉਸ ਵਿੱਚ ਅੱਜ ਸੱਚੇ ਪਾਤਸ਼ਾਹ ਜੀ ਬੋਰ ਕਰਾਉਣ ਲੱਗੇ ਨੇ ਸੱਚੇ ਪਾਤਸ਼ਾਹ ਜੀ। ਬੋਰ ਦੀ ਸੇਵਾ ਮਾਸਟਰ ਮਲੂਕ ਸਿੰਘ ਵੱਲੋਂ ਸੱਚੇ ਪਾਤਸ਼ਾਹ ਕਰਵਾਈ ਜਾਣੀ ਹੈ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਓਟ ਆਸਰਾ ਲੈਂਦਿਆਂ ਹੋਇਆਂ, ਆਪ ਜੀ ਦੀ ਆਗਿਆ ਲੈਂਦਿਆਂ ਹੋਇਆਂ ਸੱਚੇ ਪਾਤਸ਼ਾਹ ਜੀ, ਇਸ ਵੇਲੇ ਸੱਚੇ ਪਾਤਸ਼ਾਹ ਸੰਗਤਾਂ ਹਾਜ਼ਰ ਹੋਈਆਂ ਨੇ। ਆਪ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਨਵੇਂ ਬੋਰ ਕਰਨ ਦੀ ਆਗਿਆ ਬਖਸ਼ ਕਰਨੀ। ਖਵਾਜਾ ਬਲੀ ਜੀ, ਮਿਹਰ ਭਰਾ ਹੱਥ ਰੱਖਣਾ ਸਾਰੀਆਂ ਸੰਗਤਾਂ ਦੇ, ਆਪ ਅੰਗ ਸੰਗ ਹੋ ਕੇ ਸਹਾਇਤਾ ਕਰਨੀ ਸੱਚੇ ਪਾਤਸ਼ਾਹ ਜੀ। ਸਾਰੇ NRI ਭਰਾਵਾਂ ਅਤੇ ਜੋ ਇੱਥੇ ਵੱਸਦੇ ਨੇ ਸੱਚੇ ਪਾਤਸ਼ਾਹ ਦੇਸ਼ਾਂ ਵਿੱਚ, ਸਾਰੀਆਂ ਸੰਗਤਾਂ ਦੇ ਭਰਾਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੱਗੇ ਤੋਂ ਵੀ ਸੇਵਾ ਕਰਨ ਦਾ ਬਲ ਉਤਮ ਬਖਸ਼ ਕਰਨਾ ਸੱਚੇ ਪਾਤਸ਼ਾਹ ਜੀ। ਇਸ ਵੇਲੇ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਆਗਿਆ ਲੈਣ ਵਾਸਤੇ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ। ਆਪ ਕਿਰਪਾ ਕਰੋ, ਬੋਰ ਕਰਨ ਦੀ ਆਗਿਆ ਬਖਸ਼ ਕਰੋ। ਖਵਾਜਾ ਬਲੀ ਜੀ ਕਿਰਪਾ ਕਰਿਓ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਾਰਿਆਂ ਨੂੰ ਤੰਦਰੁਸਤੀਆਂ ਦਾਤਾਂ ਬਖਸ਼ ਕਰਨੀਆਂ। ਦੇਸਾਂ ਪ੍ਰਦੇਸਾਂ ਵਿੱਚ ਰਹਿੰਦਿਆਂ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੀਆਂ ਦਾਤਾਂ ਬਖਸ਼ ਕਰਨੀਆਂ, ਕੰਮਾਂ ਕਾਰਾਂ ਵਿੱਚ ਤਰੱਕੀਆਂ ਬਖਸ਼ ਕਰਨੀਆਂ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ ਸੱਚੇ ਪਾਤਸ਼ਾਹ ਜੀ। ਪ੍ਰਸ਼ਾਦ ਹਾਜ਼ਰ ਕੀਤੇ ਨੇ, ਦਰ ਤੇ ਪ੍ਰਵਾਨ ਕਰੋ, ਪ੍ਰਵਾਨੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ ਕਰਨੀ। ਜੋ ਜੀ ਛਕੇ ਸੋ ਆਪ ਜੀ ਦਾ ਸਤਿਨਾਮ ਸ੍ਰੀ ਵਾਹਿਗੁਰੂ ਜਪੇ ਕਲਾ ਵਾਹਿਗੁਰੂ ਜੀ ਕੀ ਵਾਰਤੇ ਸੱਚੇ ਪਾਤਸ਼ਾਹ ਜੀ। ਕਿਰਪਾ ਕਰੋ, ਦਿਓ ਆਗਿਆ, ਸੁਖ ਵਰਤਾਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ।
ਤੇਰੇ ਭਾਣੇ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ, ਜੈ ਭਾਰਤ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਿਨਾਮ। ਬੋਲੇ ਸੋ ਨਿਰਭੈ ਸਤਿਗੁਰੂ,
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਗੁਰਦੇਵ, ਧੰਨ ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ, ਜੈ ਭਾਰਤ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਸੋ ਉਦਘਾਟਨ ਜਿਹੜਾ ਉਹ ਸ਼ੁਭ ਆਰੰਭ ਬੋਰ ਦਾ ਜਿਹੜਾ ਕੀਤਾ ਜਾ ਰਿਹਾ। ਸੋ ਸਾਰੀ ਟੀਮ ਇੱਥੇ ਹਾਜ਼ਰ ਆ, ਜਿੰਨੇ ਵੀ NRI ਵੀਰ ਪਤਵੰਤੇ ਸੱਜਣ ਇੱਥੇ ਪਹੁੰਚੇ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਦੇਖ ਰਹੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦਾ ਜਿਹੜਾ ਇੱਕ ਇੱਕ ਤਿਲ ਫੁੱਲ ਦੀ ਨੇਕ ਕਮਾਈ ਦੇ ਵਿੱਚੋਂ ਜੋ ਭੇਟਾ ਆਈ ਆ, ਰਾਸ਼ੀ ਆਈ ਆ, ਔਰ ਆਸ ਕਰਦੇ ਹਾਂ ਗਾਂਹ ਵੀ ਆਊਗੀ। ਸੋ ਉਹਨਾਂ ਨੂੰ ਵੀ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਸ ਸ਼ੁਭ ਆਰੰਭ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਸਾਥੀਓ, ਇੱਕ ਅਪਡੇਟ ਨਵੀਂ ਲੈ ਕੇ ਆਏ ਹਾਜ਼ਰ ਹੋਏ ਹਾਂ ਕਿ ਅੱਜ ਜਿਹੜਾ doctor B R Ambedkar social welfare society Dosanjh Kalan ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦਾ ਭਵਨ ਬਣਾਉਣ ਵਾਸਤੇ ਜੋ ਅੱਜ ਬੋਰ ਦਾ ਜਿਹੜਾ ਸ਼ੁਭ ਆਰੰਭ ਕੀਤਾ, ਉਸ ਤੋਂ ਬਾਅਦ ਇੱਕ ਨਵੀਂ ਗੱਲ ਹੈ ਜਿਹੜੀ ਉਹ ਸਾਂਝੀ ਕਰ ਰਹੇ ਹਾਂ। 24 ਤਰੀਕ ਦਿਨ ਸੋਮਵਾਰ ਨੂੰ ਜਿਹੜਾ ਕਮਰੇ ਦਾ ਜਿਹੜਾ ਸ਼ੁਭ ਆਰੰਭ ਉਹ ਹਰਬੰਸ ਲਾਲ ਜੀ ਬੰਸੂ ਦੇ ਪਰਿਵਾਰ ਵੱਲੋਂ ਉਹਨਾਂ ਦਾ ਜਿਹੜਾ ਵੱਡਾ ਬੇਟਾ ਕਮਲਜੀਤ ਔਰ ਮੋਹਨ ਲਾਲ ਜੀ ਤੇ ਬਾਕੀ ਜਿਹੜੇ ਵੀ ਵੀਰ ਹੈਗੇ ਉਹਨਾਂ ਦੇ ਸਹਿਯੋਗ ਦੇ ਨਾਲ ਔਰ ਜਿਹੜਾ ਸ਼ੁਭ ਆਰੰਭ 24 ਤਰੀਕ ਦਿਨ ਸੋਮਵਾਰ ਨੂੰ ਇੱਕ ਕਮਰੇ ਦਾ ਜਿਹੜੀ ਸੇਵਾ ਉਹ ਕਮਲਜੀਤ ਵੱਲੋਂ ਉਦਘਾਟਨ ਕੀਤਾ ਜਾ ਰਿਹਾ। ਸੋ ਸਾਰਿਆਂ ਨੂੰ ਬੇਨਤੀ ਆ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਹੈਗੇ ਆ, ਪਿੰਡ ਵਾਸੀ ਹੈਗੇ ਆ, ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੋਂ 24 ਤਰੀਕ 11 ਵਜੇ ਦਿਨ ਸੋਮਵਾਰ ਨੂੰ ਹਾਲ ਦੇ ਵਿੱਚ ਇੱਥੇ ਜਿਹੜਾ ਕਮਰੇ ਬਣਨੇ ਆ, ਟਿਊਸ਼ਨ ਸੈਂਟਰ ਬਣਨੇ ਆ, ਉਹਨਾਂ ਦਾ ਸ਼ੁਭ ਆਰੰਭ ਸਾਡੇ ਬਹੁਤ ਹੀ ਸਤਿਕਾਰਯੋਗ ਕਮਲਜੀਤ ਭਾਜੀ USA ਵਾਲੇ ਉਹ ਕਰਨਗੇ। ਸੋ ਸਾਰਿਆਂ ਦਾ ਇੱਥੇ ਆਉਣ 'ਤੇ ਔਰ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ।